ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਕਿ ਸਾਰੇ ਠੀਕ ਠਾਕ ਅਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਰਸ਼ੀਆ ਦੇ ਆਪਣੇ ਕੋਲੇ ਕੋਟਰੇਜ ਆਈ ਹੋਈ ਹੈ ਜੀ। ਉਹਨਾਂ ਦੇ ਉੱਤੇ ਆਪਣੇ ਸਟੀਕਰ ਲਾਤੇ ਜੀ, ਉਹਨਾਂ ਦੇ ਕੱਟ ਪੀਸ ਜੀ ਤੁਹਾਨੂੰ ਆਪਾਂ ਸ਼ੋਅ ਕਰਾਂਗੇ। ਵੀਡੀਓ ਨੂੰ ਆਪਾਂ ਜ਼ਿਆਦਾ ਲੰਬਾ ਨਾ ਕਰਦੇ ਹੋਏ ਜੀ ਆਪਾਂ ਤੁਹਾਨੂੰ ਇਹ ਕੱਟ ਪੀਸ ਦਿਖਾਵਾਂਗੇ। ਜਿੰਨੇ ਵੀ ਕੱਟ ਪੀਸ ਨੇ ਜੀ, ਉਹਨਾਂ ਦੇ ਉੱਤੇ ਆਪਾਂ ਹੌਲੀ ਹੌਲੀ ਜੀ, ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਵੀ ਹੋਰ ਵੀ ਪਏ ਨੇ, ਇੱਧਰ ਵਾਲੇ ਸਾਈਡ ਵੀ ਪਏ ਨੇ। ਆਪਣੇ ਕੋਲੇ ਕੱਟ ਪੀਸ ਨੇ ਜੀ। ਰਸ਼ੀਆ ਦੀ ਕੋਟਰੇਜ ਹੈ ਜੀ, ਇੱਕ ਬ੍ਰਾਂਡ ਦੀ ਹੈ ਜੀ, ਬ੍ਰਾਂਡ ਹੈ ਜੀ ਪੂਰਾ ਅੱਛੇ ਘਰ ਦਾ ਜੀ ਇੱਕ ਮਾਲ ਹੈ ਜੀ, ਰਸ਼ੀਆ ਕੰਪਨੀ ਹੈ ਜੀ। ਆਪਾਂ ਤੁਹਾਨੂੰ ਇਹਦੇ ਕੱਟ ਪੀਸ ਸ਼ੋਅ ਕਰਾਂਗੇ ਜੀ। ਕੁਝ ਕੁ ਉਹਨਾਂ ਵਿੱਚੋਂ ਆਪਣੇ ਸੂਟ ਵੀ ਤਿਆਰ ਕੀਤੇ ਨੇ ਜੀ, ਕੁਝ ਆਊਟ ਕੱਟ ਤੁਹਾਨੂੰ ਕੱਟ ਪੀਸ ਵੀ ਮਿਲ ਜੇਗੀ। ਆਪਾਂ ਜੀ ਸਭ ਤੋਂ ਪਹਿਲਾਂ ਤਾਂ ਇੱਥੋਂ ਸਟਾਰਟ ਕਰਦੇ ਹਾਂ ਜੀ। ਜਿੰਨੇ ਵੀ ਕੱਟ ਪੀਸ ਨੇ, ਕਈ ਮੇਰੀਆਂ ਭੈਣਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਜੀ ਕਿ ਵੀਰੇ ਸਾਨੂੰ ਪਤਾ ਨਹੀਂ ਲੱਗਦਾ ਕਿ ਕਿਹੜਾ ਕੱਟ ਪੀਸ ਕਿੰਨੇ ਮੀਟਰ the, but ਉਹਨਾਂ ਲਈ ਆਪਾਂ ਨੇ ਇੱਕ ਇਹ ਨਵੀਂ ਤਰਕੀਬ ਸੋਚੀ ਹੈ ਜੀ ਕਿ ਸਾਰੇ ਕੱਟ ਪੀਸਾਂ ਦੇ ਉੱਤੇ ਆਪਾਂ ਨੇ ਇਸ ਤਰ੍ਹਾਂ ਸਟੀਕਰ ਲਾ ਦਿੱਤੇ ਨੇ। ਸਟੀਕਰਾਂ ਦੇ ਉੱਤੋਂ ਜੀ ਤੁਹਾਨੂੰ ਪਤਾ ਲੱਗ ਜੇਗਾ ਕਿ ਇਹ ਸੂਟ, ਇਹ ਪੀਸ ਕਿੰਨੇ ਮੀਟਰ ਦਾ, ਕਿਉਂਕਿ ਜੀ ਔਨਲਾਈਨ ਜ਼ਿਆਦਾ ਪਤਾ ਨਹੀਂ ਲੱਗਦਾ ਹੁੰਦਾ ਢੇਰ ਦੇ ਵਿੱਚੋਂ। ਇਹ ਦੇਖੋ ਜੀ, ਦੋ ਚਾਲੀ ਇਹ ਜੀ ਵੱਡੇ ਪਣੇ ਦਾ ਪੀਸ ਹੈ ਜੀ। ਅਗਰ ਜਿਨ੍ਹਾਂ ਦਾ ਮੇਰੀਆਂ ਭੈਣਾਂ ਦਾ ਸੂਟ ਦੋ ਚਾਲੀ ਵੱਡੇ ਪਣੇ ਦਾ ਸੂਟ ਬਣ ਜਾਂਦਾ, ਉਹ ਜੀ ਇਹ ਸੂਟ ਬਣਾ ਸਕਦੀਆਂ ਨੇ। ਹੁਣ ਆਪਾਂ ਵੱਡੇ ਪਣੇ ਤੇ ਤੁਹਾਨੂੰ ਸੂਟ ਦਿਖਾਵਾਂਗੇ। ਐਲ ਮਤਲਬ ਜੀ ਵੱਡਾ ਪਣਾ, ਲੌਂਗ ਪਣਾ ਜੀ। ਅਤੇ ਉਸ ਤੋਂ ਬਾਅਦ ਜੀ ਇਹ ਪੀਸ ਹੈ ਜੀ, ਆਹ ਪੀਸ ਦੇਖੋ ਜੀ, ਇਹ ਜੀ ਦੋ ਤੀਹ ਹੈ ਜੀ ਲੌਂਗ ਪਣਾ ਜੀ ਇਹਦਾ। ਇਹ ਸ਼ਰਟ ਦਾ ਕੱਪੜਾ ਜੀ, ਅਗਰ ਕਿਸੇ ਨੂੰ ਚਾਹੀਦਾ ਹੋਵੇ, ਇਹ ਸ਼ਰਟ ਦਾ ਕੱਪੜਾ ਜੀ। ਉਸ ਤੋਂ ਬਾਅਦ ਜੀ ਦੋ ਪੱਚੀ ਲੌਂਗ ਪਣਾ ਜੀ। ਦੋਨੇ ਪੀਸ ਅਗਰ ਤੁਹਾਨੂੰ ਚਾਹੀਦੇ ਨੇ, ਸੂਟ ਵੀ ਤਿਆਰ ਕਰ ਸਕਦੇ ਹੋ ਜੀ ਦੋਨੇ ਪੀਸਾਂ ਨੂੰ ਜੋੜ ਕੇ। ਤੁਸੀਂ ਜੀ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ ਨੰਬਰ ਦੇ ਉੱਤੇ ਜੀ WhatsApp ਕਰੋ ਜੀ ਸਕਰੀਨਸ਼ਾਟ ਲੈ ਕੇ ਸੂਟਾਂ ਦਾ। ਆਪਾਂ ਤੁਹਾਨੂੰ ਜੀ ਇਹ ਸੂਟਾਂ ਦੀ ਇਹ ਤੁਹਾਡੇ ਕੋਲੇ ਘਰੇ ਪਹੁੰਚਦੇ ਆਪਾਂ ਕਰ ਦੇਣੇ ਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਦਿਲ ਖਿੱਚਵੇਂ ਡਿਜ਼ਾਈਨ ਨੇ, ਪਿਆਰੇ ਕਲਰ ਨੇ ਜੀ। ਢਾਈ ਮੀਟਰ ਜੀ ਇਹ ਵੱਡੇ ਪਣੇ ਦਾ, ਬਹੁਤ ਸੋਹਣੇ ਸੋਹਣੇ ਕਲਰ ਨੇ ਜੀ। ਇੱਕ ਅਲੱਗ ਹੀ ਇਹਨਾਂ ਦੀ ਪਹਿਚਾਣ ਹੈ ਜੀ। ਰਸ਼ੀਆ ਬ੍ਰਾਂਡ ਹੈ ਜੀ। ਮਾਰਕਾ ਦਿਖਾ ਦਿੰਦੇ ਜੀ, ਇਕੱਲੇ ਇਕੱਲੇ ਪੀਸ ਦੇ ਉੱਪਰ ਜੀ ਤੁਹਾਨੂੰ ਰਸ਼ੀਆ ਦੇਖਣ ਨੂੰ ਮਿਲੇਗਾ। ਹਰ ਇੱਕ ਪੀਸ ਦੇ ਉੱਤੇ ਜੀ ਇਹਦਾ ਮਾਰਕਾ ਜੀ, ਸਟੈਂਪ ਲੱਗੀ ਹੋਈ ਹੈ। ਕੋਈ ਵੀ ਪੀਸ ਬਿਨਾਂ ਸਟੈਂਪ ਤੋਂ ਨਹੀਂ ਹੈਗਾ। ਤੁਸੀਂ ਦੇਖ ਲਓ ਜੀ, ਇਹ ਕੋਟਰੇਜ ਹੈ ਜੀ ਰਸ਼ੀਆ ਕੰਪਨੀ ਦੀ। ਪ੍ਰਾਈਸ ਜੀ ਇਹਦਾ ਦੋ ਸੌ ਰੁਪਏ ਮੀਟਰ ਰਹੇਗਾ। ਦੋ ਸੌ ਰੁਪਏ ਮੀਟਰ ਦੇ ਵਿੱਚ ਹੀ ਤੁਹਾਨੂੰ ਇਹ ਦਿੱਤੀ ਜਾਏਗੀ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ।
ਸਾਢੇ ਤਿੰਨ ਮੀਟਰ ਹੈ ਜੀ ਛੋਟੇ ਪਣੇ ਦਾ। ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਚਾਹੀਦਾ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਪਿਆਰੇ ਕਲਰ ਨੇ ਜੀ ਅਤੇ ਸੋਹਣੇ ਡਿਜ਼ਾਈਨ ਨੇ। ਸਕਰੀਨਸ਼ਾਟ ਲੈ ਕੇ ਜੀ ਸਕਰੀਨ 'ਤੇ ਨੰਬਰ ਚੱਲ ਰਿਹਾ, ਉਹ ਨੰਬਰ ਦੇ ਉੱਤੇ ਸੈਂਡ ਕਰ ਦਿਓ ਅਤੇ ਆਪਣਾ ਐਡਰੈਸ ਵੀ ਨਾਲ ਦੀ ਨਾਲ ਭੇਜ ਦਿਆ ਕਰੋ ਜੀ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਇਹ ਸੂਟ ਚਾਹੀਦਾ ਜਾਂ ਤੁਸੀਂ ਵੈਸੇ ਇਹਨੂੰ ਪੁੱਛ ਰਹੇ ਹੋ ਕਿ ਨਾ ਸਾਨੂੰ ਐਵੇਂ ਪਤਾ। ਤੁਸੀਂ ਨਾ ਫੋਟੋ ਭੇਜ ਕੇ ਨਾਲ ਦੀ ਨਾਲ ਐਡਰੈਸ ਭੇਜ ਦਿਆ ਕਰੋ ਜੀ, ਫਿਰ ਤੁਹਾਡਾ ਇਹ ਜਿਹੜਾ ਸੂਟ ਹੋਊਗਾ ਤੁਹਾਡੇ ਐਡਰੈਸ ਦੇ ਬੈਗ ਦੇ ਵਿੱਚ ਪਾ ਕੇ ਉਹ ਜੀ ਬੁੱਕ ਕਰ ਦਿੱਤਾ ਜਾਂਦਾ। ਇਹ ਦੇਖੋ ਜੀ, ਇਹ ਸ਼ਰਟ ਹੈ ਜੀ, ਲਾਈਟ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਆ। ਆਪਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਬਸ ਤੁਸੀਂ ਫਟਾਫਟ ਵੀਡੀਓ ਨੂੰ ਇੱਕ ਕੰਮ ਕਰਨਾ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਕਿ ਇਹ ਵੀਡੀਓ ਹਰ ਕਿਸੇ ਤੱਕ ਪਹੁੰਚ ਸਕੇ। ਇਹ ਦੇਖੋ ਜੀ, ਦੋ ਮੀਟਰ, ਇਹ ਦੋ ਮੀਟਰ ਜੀ ਵੱਡੇ ਪਣੇ ਦਾ, ਸ਼ਰਟ ਦੇ ਰੇਟ 'ਤੇ ਦੇਵਾਂਗੇ ਤੁਹਾਨੂੰ ਆਪਾਂ। ਇਹ ਦੋ ਸੌ ਰੁਪਏ ਮੀਟਰ ਹੁੰਦੀ ਹੈ ਜੀ, ਜਿਵੇਂ ਇਹ ਇਹ ਵੱਡੇ ਪਣੇ ਦਾ ਜੀ ਦੋ ਸੌ ਛਿਆਸੀ ਰੁਪਏ ਮੀਟਰ ਹੁੰਦਾ ਗਾ, ਮਤਲਬ ਕਿ ਸੂਟ ਪੰਜ ਮੀਟਰ ਦਾ ਹੀ ਬਣ ਜਾਂਦਾ। ਸ਼ਰਟ ਆ ਜੀ, ਕੱਪੜਾ ਸ਼ਰਟ ਤੋਂ ਐਕਸਟਰਾ, ਬਟ ਤੁਹਾਨੂੰ ਸ਼ਰਟ ਦੇ ਰੇਟ 'ਤੇ ਦੇਵਾਂਗੇ। ਇਹੋ ਜਿਹੀ ਆਫਰ ਕਿਤੇ ਕਿਤੋਂ ਵੀ ਨਹੀਂ ਮਿਲਣੀ ਜੀ ਤੁਹਾਨੂੰ, ਜਿਹੜੀ ਆਫਰ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਮਿਲਦੀ ਹੈ। ਇਹ ਤੁਸੀਂ ਦੇਖੋ ਜੀ, ਦੋ ਮੀਟਰ ਦਾ ਪੀਸ ਹੈ ਵੱਡੇ ਪਣੇ ਦਾ, ਇੱਕਦਮ ਪੂਰਾ। ਇੰਨੀ ਜ਼ਿਆਦਾ ਇਹਦੀ ਕੁਆਲਿਟੀ ਤੁਸੀਂ ਦੇਖੋਗੇ ਨਾ ਕੱਪੜੇ ਦੀ, ਬਹੁਤ ਵਧੀਆ ਜੀ। ਥੋੜ੍ਹਾ ਕਲੋਜ਼ ਤੋਂ ਆਪਾਂ ਕੈਮਰਾ ਕਰਕੇ ਦਿਖਾਉਣੇ ਆ ਤੁਹਾਨੂੰ। ਰਸੀਆ ਦਾ ਮਾਰਕਾ ਲੱਗਿਆ ਹੋਇਆ ਜੀ ਉੱਤੇ, ਬਹੁਤ ਸੋਹਣੇ ਘਰ ਦੀ ਜੀ ਇਹ ਆਈਟਮ ਆ। ਇੱਕ ਇਹਨਾਂ ਦੇ ਵਿੱਚ ਜਿਹੜੀ ਸ਼ਰਟਾਂ ਹੁੰਦੀਆਂ ਨੇ ਜੀ, ਆਪਾਂ ਉਹਨਾਂ ਦਾ ਕੱਪੜਾ ਵੀ ਤੁਹਾਨੂੰ ਐਕਸਟਰਾ ਦਿੰਦੇ ਹਾਂ, ਸੂਟਾਂ ਦਾ ਵੀ। ਇਹਦੇ ਵਿੱਚੋਂ ਕੁਝ ਕੁ ਸੂਟ ਵੀ ਤਿਆਰ ਕੀਤੇ ਨੇ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਤੁਹਾਨੂੰ ਉਹਦੇ ਸੂਟ ਵੀ ਦਿਖਾਵਾਂਗੇ ਜਿਹੜੇ ਸੂਟ ਆਪਾਂ ਤਿਆਰ ਕੀਤੇ ਨੇ। ਆਹ ਦੇਖੋ ਜੀ, ਇਹ ਵਾਲੇ ਨੇ ਜੀ, ਇਹ ਕੱਟ ਪੀਸ ਆਪਾਂ ਜੀ ਤਿਆਰ ਕਰ ਰਹੇ ਹਾਂ ਜੀ। ਉਹ ਤੋਂ ਬਾਅਦ ਜੀ ਐਵੇਂ ਦੇ ਪੀਸ ਹੈ ਜੀ, ਇਹ ਛੋਟੇ ਪਣੇ ਦੇ ਆ ਗਏ ਜੀ, ਦੋ ਵੀਹ ਜੀ, ਸਵਾ ਦੋ ਦੋ ਮੀਟਰ ਦੇ ਪੀਸ ਨੇ ਜੀ ਇਹ। ਇਹ ਵੀ ਸਵਾ ਦੋ ਮੀਟਰ ਦਾ ਪੀਸ ਹੈ ਜੀ ਛੋਟੇ ਪਣੇ ਦਾ। ਹੁਣ ਵਾਰੀ ਹੈ ਜੀ ਸੂਟਾਂ ਦੀ, ਜਿਹੜੇ ਆਪਾਂ ਨੇ ਸੂਟ ਤਿਆਰ ਕੀਤੇ ਨੇ। ਇਹ ਦੇਖੋ ਜੀ, ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਜੀ। ਜਿਹੜਾ ਸੂਟ ਤੁਹਾਨੂੰ ਚਾਹੀਦਾ ਉਹ ਸੂਟ ਦੀ ਫੋਟੋ ਤੁਸੀਂ ਜੀ WhatsApp ਕਰਨਾ ਇਸੇ ਹੀ ਨੰਬਰ ਦੇ ਉੱਤੇ, ਸ਼ੇਅਰ ਕਰ ਦਿਓ ਜੀ, ਤਾਂ ਕਿ ਪਤਾ ਲੱਗ ਜੇ ਕਿ ਇਹ ਵਾਲਾ ਸੂਟ ਤੁਸੀਂ ਨੇ ਲੈਣਾ ਗਾ। ਆਪਣਾ ਐਡਰੈਸ ਵੀ ਨਾਲ ਦੀ ਨਾਲ ਭੇਜ ਦਿਓ ਜੀ। ਇਹ ਵਾਲੇ ਸੂਟ ਨੇ ਜੀ, ਪੂਰੇ ਸੂਟ ਮਿਲਣਗੇ ਜੀ, ਕੱਪੜਾ ਪੂਰਾ ਇਹਦਾ ਜੀ ਸੂਟਾਂ ਤੋਂ ਐਕਸਟਰਾ ਹੀ ਮਿਲੂਗਾ ਜੀ, ਕੋਈ ਕੱਪੜਾ ਘੱਟ ਨਹੀਂ ਹੋਊਗਾ। ਜਿੰਨਾ ਕੱਪੜਾ ਜੀ ਓਨਾ ਆਪਾਂ ਕਹਿ ਕੇ ਦੇਣਾ। ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜੀ। ਕਿਸੇ ਨੂੰ ਇਹਦੇ ਵਿੱਚੋਂ ਛੋਟੀ ਬੂਟੀ ਦਾ ਡਿਜ਼ਾਈਨ ਪਸੰਦ ਆ ਜਾਂ ਵੱਡੀ ਬੂਟੀ ਦਾ, ਸਾਰੇ ਡਿਜ਼ਾਈਨ ਆਪਣੇ ਕੋਲੋਂ ਮਿਲ ਜਾਣਗੇ। ਇਹ ਦੇਖੋ ਜੀ, ਇੱਕ ਤੋਂ ਇੱਕ ਵੱਧ ਕੇ ਜੀ ਦਿਲ ਖਿੱਚਵੇਂ ਡਿਜ਼ਾਈਨ ਜੀ। ਆਹ ਦੇਖੋ, ਬੁਲਬੁਲ ਦੇ ਬੱਚੇ ਨੇ ਜੀ, ਇੱਕਦਮ ਬਹੁਤ ਪਿਆਰੇ ਸੂਟ ਨੇ। ਘਰ ਬੈਠੇ ਵੀ ਤੁਹਾਨੂੰ ਇਹ ਸੂਟ ਪ੍ਰੋਵਾਈਡ ਹੋ ਜਾਣਗੇ ਜੀ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਬਸ ਕੰਟੈਕਟ ਕਰੋ, ਇਹ ਸੂਟ ਜੀ ਤੁਹਾਡੇ ਘਰੇ ਪਹੁੰਚਦਾ ਹੋ ਜਾਏਗਾ ਜੀ। ਇਹ ਦੇਖੋ ਜੀ, ਪੰਜ ਮੀਟਰ। ਇਹ ਸੂਟ ਦੀ ਵੀ ਡਿਮਾਂਡ ਬਹੁਤ ਜ਼ਿਆਦਾ ਰਹੀ ਹੈ ਜੀ। ਹੁਣ ਵੀ ਜੀ ਇਹ ਵਾਲੇ ਸੂਟ ਆਪਾਂ ਬਣਾ ਰਹੇ ਹਾਂ, ਜਿੰਨੇ ਵੀ ਤੁਸੀਂ ਦੇਖ ਸਕਦੇ ਹੋ ਨਾਲ ਦੀ ਨਾਲ ਤਿਆਰ ਕਰ ਰਹੇ ਹਾਂ ਗੱਠ ਦੇ ਵਿੱਚੋਂ ਜਿੰਨੇ ਜਿੰਨੇ ਪੀਸ ਹੋਏ, ਕਿਉਂਕਿ ਆਪਣਾ ਸਮਾਂ ਇੰਨਾ ਨਹੀਂ ਹੁੰਦਾ ਵੀਡੀਓ ਪਾਉਣ ਦਾ, ਆਪਾਂ ਫਿਰ ਵੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਅਗਰ ਇਹ ਜਿਨ੍ਹਾਂ ਦਾ ਪੰਜ ਮੀਟਰ ਦਾ ਸੂਟ ਨਹੀਂ ਬਣਦਾ, ਪੰਜ ਤੋਂ ਘੱਟ ਦਾ ਬਣਦਾ, ਉਹ ਮੇਰੀਆਂ ਭੈਣਾਂ ਲਈ, ਉਹਨਾਂ ਲਈ ਵੀ ਆਪਾਂ ਜੀ ਲੈ ਕੇ ਆਏ ਹਾਂ। ਚੱਕੋ ਜੀ ਸਾਢੇ ਚਾਰ ਮੀਟਰ ਦਾ ਸੂਟ। ਅਗਰ ਜਿਨ੍ਹਾਂ ਦਾ ਸਾਢੇ ਚਾਰ ਮੀਟਰ ਦਾ ਸੂਟ ਬਣਦਾ ਜੀ, ਉਹ ਸਾਢੇ ਚਾਰ ਮੀਟਰ ਦਾ ਸੂਟ ਬਣਾ ਸਕਦੇ ਨੇ, ਕਿਉਂਕਿ ਇਹ ਸੂਟ ਨਾਲੇ ਤਾਂ ਘੱਟ ਪੈਸਿਆਂ ਦਾ ਹੋ ਜਾਏਗਾ ਜੀ, ਨਾਲੇ ਇਹ ਸੂਟ ਕੱਪੜਾ ਪੂਰਾ ਜੀ, ਜਿੰਨਾ ਤੁਸੀਂ ਲਓਗੇ ਉਨਾ ਕੱਪੜਾ ਜੀ ਇਹ। ਇਹ ਦੇਖੋ ਜੀ, ਜੇ ਚਾਰ ਮੀਟਰ ਤੋਂ ਥੋੜ੍ਹਾ ਜਿਹਾ ਘੱਟ ਬਣਦਾ ਜੀ, ਇਹ ਪੌਣੇ ਪੰਜ ਮੀਟਰ ਜੀ, ਚਾਰ ਸੱਤਰ ਹੈ ਜੀ। ਇਹ ਬਲੈਕ ਕਲਰ ਹੈ ਜੀ, ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇ। ਐਵੇਂ ਦੀਆਂ ਹੋਰ ਵੀ ਵੀਡੀਓ ਲਈ ਜੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨੋਟੀਫਿਕੇਸ਼ਨ ਬੈਲ ਆਈਕਨ ਨੂੰ ਵੀ ਦੱਬ ਦਿਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਜਾਂਦੀ ਰਹੇ। ਐਵੇਂ ਦੀ ਆਪਾਂ ਬਹੁਤ ਸੋਹਣੀਆਂ ਸੋਹਣੀਆਂ ਡੀਲ ਲੈ ਕੇ ਆਉਂਦੇ ਰਹਿੰਦੇ ਹਾਂ। ਇੱਕ ਆਪਣੇ ਕੋਲ ਜੀ ਦਾਸ ਪਸ਼ਮੀਨੇ ਦੀ ਇੱਕ ਕੱਟ ਆਈ ਹੋਈ ਹੈ, ਉਹਨਾਂ ਦਾ ਉਹਦੀ ਵੀਡੀਓ ਵੀ ਆਪਾਂ ਤੁਹਾਨੂੰ ਅੱਜ ਸ਼ਾਮ ਤੱਕ ਪ੍ਰੋਵਾਈਡ ਕਰਵਾ ਦਾਂਗੇ। ਅਤੇ ਬਾਕੀ ਤੁਸੀਂ ਦੇਖੋ ਜੀ, ਜਿੰਨੇ ਵੀ ਪੀਸ ਨੇ ਬਹੁਤ ਸੋਹਣੇ ਨੇਗੇ। ਤੁਸੀਂ ਸਕਰੀਨਸ਼ਾਟ ਜੀ ਸ਼ੇਅਰ ਕਰ ਦਿਓ ਜਿਹੜਾ ਪੀਸ ਤੁਹਾਨੂੰ ਪਸੰਦ ਹੈ। ਉਮੀਦ ਕਰਦੇ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਦੇਖਣ ਲਈ ਜੀ, ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।